ਅਹ ਅੱਜ ਅਸੀਂ ਤੁਹਾਡੇ ਨਾਲ ਅ, ਰੂਬਰੂ ਹੋਏ ਹਾਂ ਕਿ ਅ, ਜਿਹੜਾ ਪਿਛਲੇ ਦਿਨੀ ਹੋਮ ਮਿਨਿਸਟਰ ਸ਼੍ਰੀ Amit Shah ਦੀ ਸਟੇਟਮੈਂਟ ਆਈ ਹੈ ਬੰਦੀ ਸਿੱਖਾਂ ਦੇ ਸਬੰਧ ਵਿੱਚ, ਭਾਈ Jagtar Singh Tara, ਭਾਈ Paramjit Singh Bheora, ਜਿਹੜੇ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਜਿਹੜੇ ਅ, ਲੋਕਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਉਹਨਾਂ ਵਿੱਚ ਇਹ ਦੋਨੋਂ ਹੀ ਖਾੜਕੂ ਅੰਦਰ ਬੰਦ ਨੇ। ਉਹਨਾਂ ਨੇ ਆਪ ਦਾ ਸਟੈਂਡ ਸਪਸ਼ਟ ਕੀਤਾ। ਮੈਂ ਉਹਨਾਂ ਦਾ ਤੁਹਾਨੂੰ ਪਹਿਲੇ ਪੜ੍ਹ ਕੇ ਸੁਣਾ ਦਿੰਦਾ ਕਿ ਉਹਨਾਂ ਨੇ ਕਿਹਾ ਕੀ ਹੈਗਾ ਹੈ। ਸਾਡੇ ਧਿਆਨ ਵਿੱਚ ਆਇਆ ਹੈ ਕਿ ਹਿੰਦੂ ਭਾਰਤ ਦੇ ਗ੍ਰਹਿ ਮੰਤਰੀ Amit Shah ਨੇ ਪਾਰਲੀਮੈਂਟ ਵਿੱਚ ਬੋਲਦਿਆਂ ਹੋਇਆਂ ਕਿਹਾ ਹੈ ਕਿ ਜੇਕਰ ਦੋਸ਼ੀ ਨੂੰ ਆਪਣੇ ਕੀਤੇ ਕੰਮ ਦਾ ਪਛਤਾਵਾ ਨਹੀਂ ਤਾਂ ਉਹ ਮਾਫੀ ਦਾ ਹੱਕਦਾਰ ਨਹੀਂ ਹੋ ਸਕਦਾ। ਉਹਨਾਂ ਦੀ ਇਹ ਸਟੇਟਮੈਂਟ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਦੋ ਟੁਕ ਜਵਾਬ ਹੈ। Amit Shah ਜੀ, ਤੁਸੀਂ ਕਿਸੇ ਵਹਿਮ ਵਿੱਚ ਨਾ ਰਹਿਣਾ। ਸਾਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ ਹੈ, ਬਲਕਿ ਸਾਨੂੰ ਮਾਣ ਤੇ ਤਸੱਲੀ ਹੈ ਕਿ ਸਾਡੀਆਂ ਜਿੰਦ ਜਿੰਦੜੀਆਂ ਸਾਡੀ ਕੌਮ ਦੇ ਮਕਸਦ ਦੇ ਲੇਖੇ ਲੱਗੀਆਂ ਹਨ। ਭਾਰਤੀ ਨਿਜ਼ਾਮ ਦੇ ਸੰਦਾਂ ਵੱਲੋਂ ਸਾਡੀ ਕੌਮ ਦੇ ਨੌਜਵਾਨਾਂ ਤੇ ਹੋ ਰਹੇ ਜ਼ੁਲਮਾਂ ਤੇ ਅੱਤਿਆਚਾਰ ਨੂੰ ਠੱਲ੍ਹ ਪਾਉਣ ਅਤੇ ਗੁਲਾਮੀ ਵਿੱਚ ਜਕੜੀ ਕੌਮ ਨੂੰ ਆਜ਼ਾਦ ਕਰਾਉਣ ਲਈ ਲੜਦਿਆਂ ਅਸੀਂ ਤੁਹਾਡੇ ਮੁਲਕ ਦੇ ਕੈਦਖਾਨਿਆਂ ਵਿੱਚ ਕੈਦ ਹੋਏ ਹਾਂ। ਤੁਸੀਂ ਤੇ ਤੁਹਾਡਾ ਸਿਸਟਮ ਮੰਨੇ ਜਾਂ ਨਾ ਮੰਨੇ, ਪਰ ਅਸੀਂ ਭਾਰਤ punjab ਵਿੱਚ ਜੰਗ ਦੇ ਕੈਦੀ ਹਾਂ। ਅਸੀਂ ਇਸ ਮੁਲਕ ਦੇ ਹੁਕਮਰਾਨਾਂ ਤੋਂ ਕਿਸੇ ਕਿਸਮ ਦੀ ਰਿਆਇਤ ਜਾਂ ਰਹਿਮ ਲੈਣ ਦੀ ਸੋਚ ਹੀ ਨਹੀਂ ਰੱਖਦੇ। ਸਾਡੀ ਅਰਜ਼ੋਈ ਅਕਾਲ ਪੁਰਖ ਅੱਗੇ ਹੈ। ਅਸੀਂ ਉਸ ਪਰਮਾਤਮਾ ਦੀ ਰਜ਼ਾ ਵਿੱਚ ਭਾਰਤੀ ਨਿਆਂਇਕ ਸਿਸਟਮ ਵੱਲੋਂ ਮਿਲੀ ਕੈਦ ਕੱਟ ਰਹੇ ਹਾਂ ਅਤੇ ਅੱਗੋਂ ਵੀ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕੱਟਾਂਗੇ। ਸਾਡੀ ਅਸਲ ਤਾਕਤ ਗੁਰੂ ਗ੍ਰੰਥ ਪੰਥ ਹੈ ਅਤੇ ਸਾਡੇ ਤੇ ਮਿਹਰ ਅਤੇ ਥਾਪੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ। ਸਾਡੀ ਕੌਮ ਦੇ ਸਾਡੀ ਕੌਮ ਸਾਡੇ ਲਈ ਚਿੰਤਤ ਹੈ, ਸਾਡੀ ਬੰਦ ਖਲਾਸੀ ਲਈ ਸੰਘਰਸ਼ੀਲ ਹੈ। ਇਹ ਹੀ ਸਾਡੇ ਲਈ ਮਾਣ ਤੇ ਹੌਸਲੇ ਵਾਲੀ ਗੱਲ ਹੈ। ਸਾਡੇ ਲਈ ਪ੍ਰੇਰਨਾਦਾਇਕ ਤੇ ਪ੍ਰੇਰਨਾ ਸਰੋਤ ਹੈ ਸਾਡਾ ਵਿਰਸਾ, ਗੌਰਵਮਈ ਪਰੰਪਰਾਵਾਂ, ਸਿੱਖ ਇਤਿਹਾਸ, ਜੋ ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ ਨਾਲੋਂ ਬੇਅੰਤ ਮਾਲੋਮਾਲ ਹੈ। ਜਿਸ ਦਿਨ ਜਿਸ ਘੜੀ ਦਸ਼ਮ ਪਾਤਸ਼ਾਹ ਦਾ ਸਾਜਿਆ ਪੰਥ ਆਪਣੀ ਪ੍ਰਭੂਸੱਤਾ ਅਤੇ ਆਜ਼ਾਦੀ ਦੀ ਜੰਗ ਜਿੱਤੇਗਾ, ਅਸੀਂ ਬੰਦੀ ਸਿੰਘ ਸਹੀ ਅਰਥਾਂ ਵਿੱਚ ਉਸ ਦਿਨ ਉਸ ਮੁਬਾਰਕ ਘੜੀ ਆਜ਼ਾਦ ਹੋਵਾਂਗੇ। ਇਹ ਜਿਹੜਾ ਭਾਈ Jagtar Singh Tara ਉਹਨਾਂ ਦਾ, ਭਾਈ Paramjit Singh Bheora ਉਹਨਾਂ ਨੇ ਆਪ ਦਾ ਪੱਖ ਸਪਸ਼ਟ ਕੀਤਾ ਹੈ, ਕਿਉਂਕਿ ਜੋ ਪਾਰਲੀਮੈਂਟ ਦੇ ਵਿੱਚ ਸ਼ਾਹ ਜੀ ਨੇ ਬੋਲਿਆ ਹੈ ਤੇ ਜਿਵੇਂ ਉਹਤੇ ਰਿਐਕਸ਼ਨਸ ਹੋਏ ਨੇ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਇਹ ਵਿਊ ਪੁਆਇੰਟ ਹੈਗਾ।
ਸੋ ਇਸ ਤੋਂ ਬਿਨਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਸਾਰੇ ਕਹਿੰਦੇ ਨੇ ਕਿ ਜਿਹੜੇ ਇਸਲਾਮਿਕ ਨੇਸ਼ਨਸ ਨੇ, ਇਹਨਾਂ ਦੇ ਵਿੱਚ ਜਿਹੜੇ ਬੜੇ ਕੱਟੜਵਾਦੀ ਨੇ ਤੇ ਇਹਨਾਂ ਦੇ ਕਾਨੂੰਨ ਬਹੁਤ ਸਖਤ ਹੈਗੇ ਨੇ। ਜਿਹੜਾ ਕਤਰ ਹੈ, ਉਹਨੇ ਅੱਠ ਜਿਹੜੇ ਇੰਡੀਅਨ ਹਿੰਦੂ ਨੇ, ਉਹਨਾਂ ਦੀ ਜਿਹੜੀ ਹੁਣ ਤਾਜ਼ੀ ਤੁਸੀਂ ਦੇਖਿਆ ਹੋਣਾ ਕਿ ਡੈਥ ਪੈਨਲਟੀ ਜਿਹੜੀ ਹੈ, ਉਹਨੂੰ ਕਨਵਰਟ ਕੀਤਾ ਹੈਗਾ ਵਾ ਉਮਰ ਕੈਦ ਵਿੱਚ। ਤੇ ਅਸੀਂ ਸ਼ਾਹ ਜੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਮਹਾਤਮਾ ਗਾਂਧੀ ਦੇ ਆਈਡੀਓਲੀਗ ਹੈਗੇ ਹਾਂ ਤੇ ਅਸੀਂ ਜਿਹੜਾ ਨਾਨ ਵਾਇਲੈਂਸ ਦੇ ਵਿੱਚ ਯਕੀਨ ਰੱਖਦੇ ਹਾਂ, ਤੁਸੀਂ ਡਬਲ ਸਟੈਂਡਰਡਸ ਕਿਉਂ ਅਡਾਪਟ ਕਰ ਰਹੇ ਹੋ? ਕਤਰ ਦੇ ਵਿੱਚ ਤੇ ਤੁਸੀਂ ਫਾਂਸੀ ਦਾ ਵਿਰੋਧ ਕਰ ਰਹੇ ਹੋ, ਪਾਕਿਸਤਾਨ ਦੇ ਵਿੱਚ ਜਿਹੜਾ ਤੁਹਾਡਾ ਜਸੂਸ ਕੁਲਭੂਸ਼ਣ ਜਾਧਵ ਹੈ, ਉਹਦੇ ਵਿੱਚ ਵੀ ਤੁਸੀਂ ਜਿਹੜਾ ਵਾ ਫਾਂਸੀ ਦਾ ਵਿਰੋਧ ਕਰ ਰਹੇ ਹੋ। ਤੇ ਇਹ ਜਿਹੜੇ ਜੇਲ੍ਹਾਂ ਦੇ ਵਿੱਚ ਜਿੰਨੇ ਵੀ ਸਿੱਖ ਬੰਦੀ ਕੈਦੀ ਹੈਗੇ ਨੇ, ਕਾਨੂੰਨ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਉਮਰ ਕੈਦ ਹੁੰਦੀ ਹੈ, ਉਹ ਚੌਦਾਂ ਸਾਲ ਦੀ ਹੁੰਦੀ ਹੈ ਚਾਹੇ ਵੀਹ ਸਾਲ ਦੀ ਹੁੰਦੀ ਹੈ। ਪਰ ਇਹਨਾਂ ਜਿਹੜੇ ਸਾਡੇ ਜੇਲ੍ਹਾਂ 'ਚ ਬੰਦ ਨੇ, ਇਹ ਕਿਸੇ ਨੇ ਵੀਹ ਸਾਲ ਪੂਰੇ ਕਰ ਲਏ ਨੇ, ਕਿਸੇ ਨੇ ਪੱਚੀ ਕੀਤੇ ਨੇ, ਔਰ ਜਿਹੜੇ ਸਭ ਤੋਂ ਜ਼ਿਆਦਾ ਭਾਈ ਰਾਜੋਆਣੇ ਹੋਣੀ, ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ, ਲਖਵਿੰਦਰ ਸਿੰਘ ਹੋਣੀ, ਪਿਛਲੇ ਪੈਂਤੀ ਸਾਲਾਂ ਤੋਂ ਉਹਨਾਂ ਦੀ ਉੱਥੇ ਜੇਲ੍ਹ 'ਚ ਬੈਠੇ ਹੋਏ ਨੇ। ਤੇ ਦੂਸਰੀ ਗੱਲ ਹੈ ਕਿ ਜਦੋਂ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਸਤਾਈ ਸਤੰਬਰ ਦੋ ਹਜ਼ਾਰ ਉੱਨੀ ਨੂੰ ਗੁਰਪੁਰਬ ਦੇ ਮੌਕੇ ਤੇ ਅਨਾਉਂਸਮੈਂਟ ਕੀਤੀ ਸੀ ਕਿ ਅਸੀਂ ਜਿੰਨੇ ਵੀ ਜਿਹੜੇ ਅੱਠ ਸਿੱਖ ਨੇ, ਉਹਨਾਂ ਨੂੰ ਰਿਲੀਜ਼ ਕਰਨ ਜਾ ਰਹੇ ਹਾਂ, ਉਸ ਜਦੋਂ ਪ੍ਰਾਈਮ ਮਿਨਿਸਟਰ ਅਨਾਉਂਸ ਕਰਦਾ ਹੈ, ਕੈਬਨਿਟ ਕੋ ਅਪਰੂਵ ਲੈ ਅਪਰੂਵਲ ਲੈ ਕੇ ਫਿਰ ਕਰਦਾ ਹੈ। ਤੇ ਜਿਹੜੀ Amit Shah ਜੀ ਦੀ ਸਟੇਟਮੈਂਟ ਹੈ, ਇਹ 'ਤੇ ਅਸੀਂ ਡਿਮਾਂਡ ਕਰਦੇ ਹਾਂ ਕਿ ਪ੍ਰਾਈਮ ਮਿਨਿਸਟਰ ਨੂੰ ਆਪ ਦਾ ਜਿਹੜਾ ਪੱਖ ਹੈ ਉਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਜਿਹੜਾ ਹੋਮ ਮਿਨਿਸਟਰ ਹੈ, ਇਹ ਕੀ ਸਰਕਾਰ ਤੋਂ ਬਾਗੀ ਹੋ ਗਿਆ ਕਿ ਇਹ ਪ੍ਰਾਈਮ ਮਿਨਿਸਟਰ ਤੋਂ ਉੱਪਰ ਚਲਾ ਗਿਆ ਹੈ? ਤੇ ਜਿਹੜੀ ਇਹ ਕਹਿੰਦੇ ਨੇ ਕਿ ਅਸੀਂ ਇਹਨਾਂ ਕੋਲ ਮਾਫੀ ਮੰਗਾਉਣੀ ਹੈ, ਉਹਦੇ ਵਿੱਚ ਸਭ ਤੋਂ ਪਹਿਲੇ ਤਾਂ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਸ ਦੇਸ਼ ਦੇ ਵਿੱਚ ਜਿਹੜੇ ਹੈ ਡਬਲ ਸਟੈਂਡਰਡਸ ਅਡਾਪਟ ਹੋ ਰਹੇ ਨੇ। ਇੱਕ ਇੱਥੇ ਤਹਿਸੀਲਦਾਰ ਸਿੰਘ ਨਾਂ ਦਾ ਡਾਕੂ ਸੀ, ਜਿਹੜਾ ਡਾਕੂ ਮਾਨ ਸਿੰਘ ਦਾ ਬੇਟਾ ਸੀ, ਉਹਨੇ ਇੱਕ ਸੌ ਸੱਤਰ ਕਤਲ ਕੀਤੇ ਨੇ, ਉਹਨੂੰ ਅਨਕੰਡੀਸ਼ਨਲ ਮਾਫੀ ਦਿੱਤੀ ਹੈ। ਇਵੇਂ ਹੀ ਇੱਕ ਕਮਾਂਡਰ ਨਾਨਾਵਤੀ ਸੀ, ਉਹਨੂੰ ਮਹਾਰਾਸ਼ਟਰ ਗਵਰਨਮੈਂਟ ਨੇ ਜਿਹੜੀ ਸੀ ਫਾਂਸੀ ਦੀ ਸਜ਼ਾ ਕਰ ਦਿੱਤੀ ਸੀ, ਉਹਦੇ ਵਿੱਚ ਵੀ ਉਹਨੂੰ ਅਨਕੰਡੀਸ਼ਨਲ ਇਹਨਾਂ ਨੇ ਮਾਫੀ ਦਿੱਤੀ ਹੈਗੀ ਹੈ। ਤੇ ਅਸੀਂ ਅੱਜ ਤੁਹਾਡੇ ਵਾਇਆ ਪ੍ਰੈਸ ਸ਼੍ਰੀ Amit Shah ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਤੁਸੀਂ ਮਾਫੀ ਦੀ ਗੱਲ ਕਰਦੇ ਹੋ, ਇਹ ਜਿਹੜਾ ਸਾਡੀ ਜਿਹੜੇ ਗਾਈਡਿੰਗ ਸਪਿਰਿਟ ਨੇ, ਉਹ ਗੁਰੂ ਸਾਹਿਬਾਨ ਨੇ ਔਰ ਜਿਹੜੇ ਸਾਡੇ ਪ੍ਰੈਣਾ ਜਿਹੜੇ ਸਾਡੇ ਸ਼ਹੀਦ ਨੇ, ਉਹ ਸਾਡੀ ਗਾਈਡਿੰਗ ਸਪਿਰਿਟ ਹੈਗੇ ਨੇ। ਗੁਰੂ ਅਰਜਨ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਸਤੀ ਦਾਸ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਛੋਟੇ ਸਾਹਿਬਜ਼ਾਦਿਆਂ ਤੱਕ, ਕਿਸੇ ਨੇ ਵੀ ਸਟੇਟ ਦੀ ਈਨ ਨਹੀਂ ਮੰਨੀ। ਤੇ ਭਾਈ Jagtar Singh Tara, ਭਾਈ Paramjit Singh Bheora, ਉਹਨਾਂ ਦਾ ਬਹੁਤ ਹੀ ਕਲੀਅਰ ਹੈਗਾ ਕਿ ਅਸੀਂ ਭਾਰਤ ਦੇ ਹੁਕਮਰਾਨਾਂ ਕੋਲੇ ਕਿਸੇ ਕਿਸਮ ਦੀ ਰਹਿਮ ਦੀ ਅਪੀਲ ਨਹੀਂ ਮੰਗਦੇ। ਜੇ ਕੋਈ ਸਵਾਲ ਹੈਗਾ, ਤੁਸੀਂ ਪੁੱਛ ਸਕਦੇ ਹੋ ਜੀ।
ਐਡਵੋਕੇਟ ਸਾਹਿਬ, ਜਿਹੜਾ ਅ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਾ ਹੋਇਆ, ਉਹਦੀ ਤੇ ਕੀ ਹੁਣ ਰ- ਰੂਪਰੇਖਾ ਰਹੂਗੀ? ਤੁਸੀਂ ਤੁਹਾਡਾ ਲਗਾਤਾਰ ਰਾਬਤਾ ਰਿਹਾ ਉਹਨਾਂ ਦੇ ਨਾਲ ਵੀ।
ਉਹ ਤੁਹਾਨੂੰ ਮੋਰਚੇ ਵਾਲੇ ਦੱਸ ਸਕਦੇ ਨੇ ਜੀ, ਮੈਂ ਉਹਨਾਂ ਦੀ ਕਮੇਟੀ ਦਾ ਪਾਰਟ ਨਹੀਂ ਹੈਗਾ।
ਪਰ ਤੁਹਾਨੂੰ ਵੀ ਲੱਗਦਾ, ਜਿਸ ਤਰੀਕੇ ਨਾਲ ਹੁਣ Amit Shah, ਉਹਨਾਂ ਨੇ ਸਿੱਧੀ ਇਹ ਗੱਲ ਕਹਿ ਤੀ ਕਿ ਮੋਰਚੇ ਦੀ ਫਿਰ ਕੋਈ ਹੁਣ ਲੱਗਦਾ ਕਿ ਉਹ ਨੈਸੈਸਰੀ ਹੈਗਾ, ਫਿਰ ਉਹ- ਉਹਦੀ ਕੋਈ ਫਿਰ ਵੈਲਿਊ ਹੀ ਨਹੀਂ ਰਹਿ ਗਈ ਜਦ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਤੇ ਉੱਤੋਂ ਇਹਨਾਂ ਦਾ ਵੀ ਬਿਆਨ ਆ ਗਿਆ।
ਦੇਖੋ, ਹੋਮ ਮਿਨਿਸਟਰ ਨੇ ਤੇ ਦੋ ਟੁਕ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਕੋਈ ਬੰਦੇ ਨੂੰ ਛੱਡਣਾ ਨਹੀਂ ਹੈਗਾ ਤੇ ਨਾ ਹੀ ਅਸੀਂ ਮਾਫੀ ਦੇਣੀ ਹੈਗੀ ਹੈ। ਫਿਰ ਇਹ ਤੇ ਸਪਸ਼ਟ ਹੋ ਜਾਣਾ ਚਾਹੀਦਾ ਨਾ। ਤੇ ਅਸੀਂ ਜਿਹੜੇ ਇਹ ਸਾਡੇ ਸਿੱਖ ਇੰਡੀਅਨ ਸਿਸਟਮ ਦੇ ਟਰੈਪ ਵਿੱਚ ਬੈਠੇ ਹੋਏ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਨਹਿਰੂ ਤੇ ਗਾਂਧੀ ਨੇ ਸਿੱਖਾਂ ਨਾਲ ਧੋਖਾ ਕੀਤਾ ਹੈ, ਵਿਸ਼ਵਾਸਘਾਤ ਕੀਤਾ ਹੈ, ਉਹ ਹੀ ਅੱਜ ਜਿਹੜਾ ਵਿਸ਼ਵਾਸਘਾਤ ਹੈ ਇਹ ਮੋਦੀ ਤੇ ਸ਼ਾਹ ਨੇ ਸਿੱਖਾਂ ਨਾਲ ਕੀਤਾ ਹੈਗਾ। ਤੇ ਇਹ ਮੋਦੀ ਤੇ ਸ਼ਾਹ ਨੂੰ ਸਮਝ ਲੈਣਾ ਚਾਹੀਦਾ, ਜਿਵੇਂ ਸਿੱਖ ਵਰਲਡ ਵਿੱਚ ਲੋਕ ਗਾਂਧੀ ਤੇ ਨਹਿਰੂ ਨੂੰ ਨਫ਼ਰਤ ਕਰਦੇ ਨੇ, ਅੱਜ ਇਹ ਜਿਹੜਾ ਜਿਨਾਹ, ਇਹ ਜਿਹੜਾ ਸ਼ਾਹ ਤੇ ਮੋਦੀ ਦੀ ਜੋੜੀ ਹੈ, ਅੱਜ ਇਹ ਸਿੱਖਾਂ ਦੇ ਵਿੱਚ ਨਫ਼ਰਤ ਦੇ ਪਾਤਰ ਬਣ ਗਏ ਨੇ। ਤੇ ਇੱਕ ਚੀਜ਼ ਮੈਂ ਕਹਿਣਾ ਭੁੱਲ ਗਿਆ ਸੀ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇੰਡੀਅਨ ਸਟੇਟ ਹੈ, ਉੱਨੀ ਸੌ ਸੰਤਾਲੀ ਦੇ ਵਿੱਚ ਸਾਨੂੰ ਵਾਅਦਾ ਕਰਕੇ ਇੱਥੇ ਦਿੱਲੀ 'ਚ ਲੈ ਕੇ ਆਏ ਸੀ ਵੀ ਤੁਸੀਂ ਸਾਡੇ ਨਾਲ ਆ ਜਾਓ, ਜਦੋਂ ਹਿੰਦੁਸਤਾਨ ਆਜ਼ਾਦ ਹੋ ਗਿਆ ਤੇ ਅਸੀਂ ਤੁਹਾਨੂੰ ਐਸਾ ਖਿੱਤਾ ਦਿਆਂਗੇ ਜਿਹਦੇ 'ਚ ਤੁਸੀਂ ਆਜ਼ਾਦੀ ਦਾ ਨਿੱਘ ਮਾਣੋਗੇ। ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਨੂੰ ਲਗਾਤਾਰ ਮਾਰਿਆ ਕੁੱਟਿਆ ਜਾ ਰਿਹਾ ਹੈ। ਤੇ ਇਹ ਜਿਹੜਾ ਸਾਰਾ ਪਰਸਪੈਕਟਿਵ ਹੈ, ਇਹ ਅਸੀਂ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਨੂੰ ਸਮਝਣ ਤੋਂ ਪਹਿਲੇ ਤੁਹਾਨੂੰ ਉੱਨੀ ਸੌ ਸੰਤਾਲੀ ਤੋਂ ਬਾਅਦ ਸਿੱਖਾਂ ਦਾ ਵਰਤਾਰਾ ਸਮਝਣਾ ਪਊਗਾ। ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਹਾਈ ਕੋਰਟ ਦੀ ਔਰ ਸੁਪਰੀਮ ਕੋਰਟ ਔਰ ਪਾਰਲੀਮੈਂਟ ਦੀ ਹਿੱਕ ਉੱਪਰ ਪੰਜ ਹਜ਼ਾਰ ਸਿੱਖ ਦੀ ਲਾਈਵ ਬਰਨਿੰਗ ਹੋਈ ਹੈ। ਕਿਸੇ ਹਾਈ ਕੋਰਟ ਦੇ ਜੱਜ, ਕਿਸੇ ਸੁਪਰੀਮ ਕੋਰਟ ਦੇ ਜੱਜ ਨੇ ਜੁਰਤ ਨਹੀਂ ਕੀਤੀ ਹੈਗੀ ਕਿ ਉਹਦਾ ਸੁਓ ਮੋਟੋ ਲਿਆ ਜਾਏ। ਬਾਰਾਂ ਤੋਂ ਤੇਰਾਂ ਕਾਂਗਰਸੀ ਸਟੇਟਸ ਦੇ ਵਿੱਚ ਵੀਹ ਹਜ਼ਾਰ ਦੇ ਕਰੀਬ ਸਿੱਖਾਂ ਦੀ ਲਾਈਵ ਬਰਨਿੰਗ ਹੋਈ ਹੈ। ਕੋਈ ਐਫ ਆਈ ਆਰ ਨਹੀਂ ਹੈਗੀ ਉਹਨਾਂ ਤੇਰਾਂ ਸਟੇਟਾਂ ਦੇ ਵਿੱਚ, ਕੋਈ ਪਰਚਾ ਦਰਜ ਨਹੀਂ ਹੋਇਆ ਹੈ, ਕੋਈ ਹਾਈ ਕੋਰਟ ਦਾ ਸੁਓ ਮੋਟੋ ਨਹੀਂ ਹੈ।
ਸਾਡੇ ਸਿੱਖਾਂ ਦੇ ਦੋ ਮੈਂਬਰ ਪਾਰਲੀਮੈਂਟ ਭਾਈ ਜਗਦੇਵ ਸਿੰਘ ਖੁੱਡੀਆਂ, ਬੀਬੀ ਬਿਮਲ ਕੌਰ ਖਾਲਸਾ, ਇੰਡੀਅਨ ਏਜੰਸੀਜ਼ ਨੇ ਉਹਨਾਂ ਦੀ ਕਿਲਿੰਗ ਕੀਤੀ ਹੈ। ਅਜੇ ਤੱਕ ਤੁਸੀਂ ਦੱਸੋ ਕੋਈ ਐਫ ਆਈ ਆਰ ਦਰਜ ਹੋਈ ਹੈ? ਕੋਈ ਸੀ ਬੀ ਆਈ ਨੇ ਕਾਤਲ ਫੜਿਆ ਹੈ? ਸਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ, ਉਹ ਸ਼ਹੀਦ ਕਰ ਦਿੱਤਾ ਹੈ, ਅਜੇ ਤੱਕ ਕੋਈ ਪਰਚਾ ਨਹੀਂ ਹੈ। ਤੇ ਅਸੀਂ ਨਹੀਂ ਕਹਿੰਦੇ, ਜਿਹੜੀ ਇੱਥੋਂ ਦੀ ਪ੍ਰੀਮੀਅਰ ਏਜੰਸੀ ਹੈ ਸੀ ਬੀ ਆਈ, ਉਹਦਾ ਡਾਟਾ ਹੈ ਕਿ ਤਿੰਨ ਸ਼ਮਸ਼ਾਨ ਘਾਟਾਂ ਦੇ ਵਿੱਚ, ਅੰਮ੍ਰਿਤਸਰ, ਪੱਟੀ, ਦੁਰਗਿਆਣਾ ਮੰਦਿਰ ਦੇ ਵਿੱਚ ਵੀਹ ਸੌ ਉਨਾਸੀ ਡੈੱਡ ਬਾਡੀਜ਼ ਇਹ ਸੀਬੀਆਈ ਨੇ ਕੱਢ ਕੇ ਲਿਆਂਦਾ ਕਿ ਅਨਆਇਡੈਂਟੀਫਾਈਡ ਕਹਿ ਕੇ ਫੂਕੀਆਂ ਨੇ। ਤੇ ਜਦੋਂ ਸਾਡੀ ਐਡੀ ਲਾਰਜ ਸਕੇਲ ਜੈਨੋਸਾਈਡ ਹੋਈ ਹੈ, ਨਸਲਕੁਸ਼ੀ ਹੋਈ ਹੈ, ਤੇ ਇਹ ਜਿਹੜੇ ਖਾੜਕੂ ਨੇ, ਜਿਹੜੇ ਸਾਡੇ ਅੰਦਰ ਬੰਦ ਮੁੰਡੇ ਨੇ, ਇਹਨਾਂ ਨੇ ਉਹ ਜ਼ੁਲਮ ਦਾ ਅੰਤ ਕੀਤਾ ਹੈਗਾ। ਤੇ ਜਿਹੜੀ ਯੂਐਨ ਹੈ, ਉਹ ਬਹੁਤ ਸਪਸ਼ਟ ਹੈਗੀ ਹੈ ਕਿ ਤੁਸੀਂ ਦੋਨੋਂ ਤਰੀਕਿਆਂ ਨਾਲ ਸਟਰਗਲ ਕਰ ਸਕਦੇ ਹੋ। ਤੁਸੀਂ ਆਰਮਡ ਸਟਰਗਲ ਵੀ ਕਰ ਸਕਦੇ ਹੋ, ਤੁਸੀਂ ਡੈਮੋਕ੍ਰੈਟਿਕ ਸਟਰਗਲ ਵੀ ਕਰ ਸਕਦੇ ਹੋ। ਇਹ ਜਿਹੜੇ ਜੇਲ੍ਹਾਂ 'ਚ ਬੰਦ ਬੰਦੀ ਸਿੰਘ ਨੇ, ਇਹਨਾਂ ਨੇ ਯੂਐਨ ਦਾ ਜਿਹੜਾ ਆਰਮਡ ਸਟਰਗਲ ਦਾ ਰਸਤਾ ਹੈ, ਉਹ ਚੁਣਿਆ ਹੈ। ਤੇ ਅਸੀਂ ਸਾਡਾ ਸਟੈਂਡ ਬਹੁਤ ਸਪਸ਼ਟ ਹੈ। ਪਾਰਲੀਮੈਂਟ ਦੇ ਵਿੱਚ ਕਈ ਮੈਂਬਰ ਪਾਰਲੀਮੈਂਟ ਬੋਲੇ ਨੇ, ਪਰ ਉਹ ਕਿਉਂਕਿ ਸਟੇਟ ਦੇ ਡਰ ਵਿੱਚ ਨੇ। ਜਿਵੇਂ ਹੁਣ ਸ਼ਾਹ ਜੀ ਨੇ ਆਪਦਾ ਮਾਈਂਡ ਕਲੀਅਰ ਕਰ ਦਿੱਤਾ ਹੈ, ਸਾਡਾ ਵੀ ਮਾਈਂਡ ਬਹੁਤ ਸਪਸ਼ਟ ਹੈ ਕਿ ਸਾਡੇ ਬੰਦਿਆਂ ਨੂੰ ਤੁਸੀਂ ਪ੍ਰਿਜ਼ਨਰ ਆਫ ਵਾਰ ਡਿਕਲੇਅਰ ਕਰੋ। ਜਦ ਤੱਕ ਯੂਐਨ ਇੰਟਰਵੀਨ ਨਹੀਂ ਕਰਦੀ, ਇੱਥੋਂ ਦੀ ਜਿਹੜੀ ਹਿੰਦੁਸਤਾਨ ਦੀ ਹਕੂਮਤ ਹੈ, ਅਸੀਂ ਨਹੀਂ ਆਸ ਕਰਦੇ ਕਿ ਇਹ ਸਾਡੇ ਬੰਦਿਆਂ ਨੂੰ ਛੱਡਣਗੇ।
ਇਹ ਇਹੀ ਸਵਾਲ ਸੀਗਾ ਕਿ ਹੁਣ ਜਿਸ ਤਰੀਕੇ ਨਾਲ ਹਾਲਾਤ ਨੇ, ਕਲੀਅਰ ਕਰ ਦਿੱਤਾ ਸਰਕਾਰ ਨੇ ਕਿ ਅਸੀਂ ਨਹੀਂ ਛੱਡਣਾ, ਜਿਹੜੇ ਨਵੇਂ ਨੌਜਵਾਨ ਯੂਆਪਾ ਦੇ ਤਹਿਤ ਅਰੈਸਟ ਕੀਤੇ ਜਾ ਰਹੇ ਨੇ ਜਾਂ ਹੋਰ ਜਿਨ੍ਹਾਂ ਦੀਆਂ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਅਦਾਲਤਾਂ ਦੇ ਵਿੱਚੋਂ ਸਿੱਧੇ ਤੌਰ ਤੇ ਜੇਲ੍ਹਾਂ 'ਚ ਸੁੱਟਿਆ ਗਿਆ ਹੈਗਾ, ਤਾਂ ਉਹਨਾਂ ਦੀ ਕੀ ਰਣਨੀਤੀ ਰਹਿਣ ਵਾਲੀ ਜਾਂ ਉਹਨਾਂ ਦੀ ਤੁਹਾਡਾ ਕੋਈ ਹੈਗਾ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਵੀ ਇਸੇ ਤਰੀਕੇ ਨਾਲ ਲੰਮਾ ਸਮਾਂ ਜੇਲ੍ਹਾਂ 'ਚ ਰੱਖਿਆ ਜਾਊਗਾ?
ਦੇਖੋ, ਜਿਹੜਾ ਯੂਐਨ ਲਾਅ, ਯੂਏਪੀ ਲਾਅ ਹੈਗਾ, ਅਨਪਾਰਲੀਮੈਂਟਰੀ ਹੈ, ਅਨਡੈਮੋਕ੍ਰੈਟਿਕ ਹੈਗਾ। ਯੂਪੀ ਦੇ ਕਿਸੇ ਭਈਏ ਕੋਲੇ ਪਿਸਤੌਲ ਦੀ ਪੰਡ ਫੜੀ ਜਾਏ ਤਾਂ ਉਹ 'ਤੇ ਆਰਮਜ਼ ਐਕਟ ਲੱਗਦਾ, ਜਿਹਦੇ ਵਿੱਚ ਉਹ ਪੰਜ ਚਾਰ ਮਹੀਨੇ ਬਾਅਦ ਜ਼ਮਾਨਤ ਕਰਾ ਕੇ ਆ ਜਾਂਦਾ ਹੈ। ਸਿੱਖ ਮੁੰਡਿਆਂ ਕੋਲੇ ਨਾ ਤੇ ਹਥਿਆਰਾਂ ਦੀ ਰਿਕਵਰੀ ਹੁੰਦੀ ਹੈ, ਉਹ ਕੋਈ ਖਾਲਿਸਤਾਨ ਦੇ ਨਾਅਰਿਆਂ 'ਚ ਬੰਦ ਹੈ, ਕੋਈ ਟਵੰਟੀ ਟਵੰਟੀ ਦਾ ਨਾਅਰਾ ਲਾਉਣ 'ਚ ਬੰਦ ਹੈ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਹਿਡਨ ਇੰਸਟਰਕਸ਼ਨਸ ਹੈਗੀਆਂ ਨੇ ਉੱਪਰੋਂ ਸਟੇਟ ਦੀਆਂ ਜੱਜਸ ਨੂੰ ਵੀ, ਚਾਰ ਚਾਰ ਪੰਜ ਪੰਜ ਸਾਲ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਜਦੋਂ ਇੱਥੋਂ ਦਾ ਜਿਹੜਾ ਕਾਨੂੰਨ ਹੈ, High Court Rule and Orders ਕਹਿੰਦੇ ਨੇ ਕਿ ਇਹਨਾਂ ਕੇਸਾਂ ਦਾ ਨਿਪਟਾਰਾ ਨੌਂ ਮਹੀਨੇ ਤੋਂ ਲੈ ਕੇ ਅਠਾਰਾਂ ਮਹੀਨੇ ਦੇ ਵਿਚਾਲੇ ਵਿਚਾਲੇ ਕਰਨਾ ਹੈ, ਤੇ ਫਿਰ ਅਸੀਂ ਸੋਚਦੇ ਹਾਂ ਕਿ ਇਹ ਜਿਹੜੀ ਪਰਸੀਕਿਊਸ਼ਨ ਹੈ, ਉਹ ਹੀ ਹੈਗੀ ਹੈ। ਤੁਸੀਂ ਜਿਹੜਾ ਵੀ ਸਿੱਖ ਸਟੇਟ ਦੇ ਖਿਲਾਫ ਆਜ਼ਾਦੀ ਦੀ ਗੱਲ ਕਰਦਾ, ਉਹਨੂੰ ਇਹ ਯੂਏਪੀਏ ਲਾ ਕੇ ਠੋਕ ਦਿੰਦੇ ਨੇ।
ਤੁਸੀਂ ਐਡਵੋਕੇਟ ਹੋ ਅ, ਮਨੁੱਖੀ ਅਧਿਕਾਰਾਂ ਦਾ ਜੇ ਅਸੀਂ ਜ਼ਿਕਰ ਕਰੀਏ, ਹੁਣ ਕੀ ਇਸ ਤਰੀਕੇ ਨਾਲ ਪੈਰਵਾਈ ਕਰੋਗੇ ਜਾਂ ਚਾਰਾਜੋਈ ਕਰੋਗੇ? ਕਿਉਂਕਿ ਸਰਕਾਰ ਨੇ ਤਾਂ ਸਪਸ਼ਟ ਕਰ ਦਿੱਤੀ ਆਪਣੀ ਕਿ ਇਸ ਮਸਲੇ ਨੂੰ ਹੁਣ ਤੁਸੀਂ ਵਰਲਡ ਲੈਵਲ ਤੇ ਜਿਹੜੀਆਂ ਅ, ਮਨੁੱਖੀ ਅਧਿਕਾਰਾਂ ਦੀਆਂ ਸੰਸਥਾਵਾਂ ਨੇ, ਉਹਨਾਂ ਦੇ ਮੂਹਰੇ ਲਿਜਾਣ ਦੀ ਕੋਸ਼ਿਸ਼ ਕਰੋਗੇ ਜਾਂ ਕਿਸ ਤਰੀਕੇ ਨਾਲ ਹੱਲ ਕਰਾਓਗੇ?
ਦੇਖੋ, ਅਸੀਂ ਬੜੇ ਸਪਸ਼ਟ ਹੈ। ਅਸੀਂ ਸ਼ੁਰੂ ਤੋਂ ਹੀ, ਜਿੱਥੇ ਚੰਗੇ ਡਾਕਟਰ ਦਾ, ਚੰਗੇ ਵਕੀਲ ਦਾ ਕੰਮ ਹੁੰਦਾ ਹੈ ਕਿ ਬਿਮਾਰੀ ਨੂੰ ਡਾਇਗਨੋਸ ਕਰਨਾ ਹੈ ਕਿ ਬਿਮਾਰੀ ਦੀ ਜੜ੍ਹ ਕਿੱਥੇ ਹੈ, ਤੇ ਅਸੀਂ ਡੇ ਵਨ, ਕਿਉਂਕਿ ਸਾਡੇ ਲੀਡਰ ਨੂੰ ਲਾਲਚ ਹੈਗਾ ਪਾਰਲੀਮੈਂਟ ਦੇ ਵਿੱਚ ਚੇਅਰਮੈਨੀਆਂ ਦਾ, ਪਾਰਲੀਮੈਂਟ ਮੈਂਬਰਸ਼ਿਪ ਦਾ ਲਾਲਚ ਹੈ, ਕਿਸੇ ਨੇ ਐਮਐਲਏ ਬਣਨਾ ਹੈ। ਅਸੀਂ ਕਹਿੰਦੇ ਹਾਂ ਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੈ ਅਠਾਰਾਂ ਸੌ ਛਿਆਲੀ ਦੇ ਵਿੱਚ, ਜਿਹੜੀ ਮਹਾਰਾਜਾ ਦਲੀਪ ਸਿੰਘ ਨਾਲ ਕੀਤੀ ਸੀ ਅੰਗਰੇਜ਼ਾਂ ਨੇ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਦੋਂ ਇਹ ਮਾਈਨਰ ਬਾਦਸ਼ਾਹ ਅਡਲਟ ਹੋ ਜਾਊਗਾ, ਅਸੀਂ ਖਾਲਸਾ ਰਾਜ ਦੀਆਂ ਪਾਵਰਸ ਰੀਸਟੋਰ ਕਰਾਂਗੇ। ਅੰਗਰੇਜ਼ ਨੇ ਸਿੱਖਾਂ ਨਾਲ ਧੋਖਾ ਕੀਤਾ ਹੈਗਾ ਤੇ ਨਹਿਰੂ ਤੇ ਗਾਂਧੀ ਨੇ ਵੀ ਸਾਨੂੰ ਟਰੈਪ ਨਾਲ ਲੈ ਕੇ, ਭਰੋਸੇ ਨਾਲ ਕਿ ਅਸੀਂ ਤੁਹਾਨੂੰ ਜਿਹੜਾ ਵਾ, ਜਦੋਂ ਤੁਹਾਨੂੰ ਆਜ਼ਾਦੀ ਮਿਲ ਗਈ ਹਿੰਦੁਸਤਾਨ ਨੂੰ, ਅਸੀਂ ਇਹਨਾਂ ਨੂੰ ਵੱਖਰਾ ਖਿੱਤਾ ਦੇਵਾਂਗੇ, ਇਹ ਵੀ ਮੁੱਕਰ ਗਏ ਨੇ। ਤੇ ਅਸੀਂ ਕਹਿੰਦੇ ਹਾਂ ਕਿ ਸਿੱਖ ਜਿਹੜੇ ਆ ਵਾਰ ਫੁਟਿੰਗ ਤੇ ਹੈ। ਭਾਈ Jagtar Singh Tara ਦੇ ਕੇਸ ਦੀ ਜੱਜਮੈਂਟ ਵਿੱਚ ਅਸੀਂ ਇਹ ਲਿਖਿਆ ਹੈ ਕਿ Indian state is in a uh, war condition with Sikhs since nineteen forty-seven. He is a uh, Sikh freedom fighter who is fighting for the Sikh state, ਤੇ ਇਹ ਜਿਹੜੇ ਆ ਪ੍ਰਿਜ਼ਨਰ ਆਫ ਵਾਰ ਡਿਕਲੇਅਰ ਕਰਨੇ ਚਾਹੀਦੇ ਨੇ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਇਸ ਗੱਲ ਲਈ ਸਿੱਖ ਕੌਮ ਨੂੰ ਵਰਲਡ ਤੇ ਤਕੜੇ ਹੋ ਕੇ ਯੂਐਨ 'ਚ ਪ੍ਰੈਸ਼ਰਾਈਜ਼ ਕਰਨਾ ਪਊਗਾ, ਔਰ ਜਦ ਤੱਕ ਯੂਐਨ ਇੰਟਰਵੀਨ ਨਹੀਂ ਕਰਦੀ, ਜੇ ਕੁਲਭੂਸ਼ਣ ਜਾਧਵ ਦਾ ਮਸਲਾ ਯੂਐਨ 'ਚ ਜਾ ਸਕਦਾ ਹੈ ਤੇ ਫਿਰ ਬੰਦੀ ਸਿੱਖਾਂ ਦਾ ਕਿਉਂ ਨਹੀਂ ਜਾ ਸਕਦਾ? ਤੇ ਜਦੋਂ ਹੁਣ ਦੇਸ਼ ਦੇ ਹੋਮ ਮਿਨਿਸਟਰ ਨੇ ਕਹਿਤਾ ਹੈ, ਪ੍ਰਾਈਮ ਮਿਨਿਸਟਰ ਤੁਹਾਡੇ ਸਾਹਮਣੇ ਕਹਿ ਕੇ ਮੁੱਕਰ ਗਏ ਨੇ, ਇੱਥੋਂ ਦੀਆਂ Supreme Court, High Court biased ਹੈਗੀਆਂ ਨੇ ਸਿੱਖਾਂ ਦੇ ਖਿਲਾਫ, ਫਿਰ ਅਸੀਂ ਸੋਚਦੇ ਹਾਂ ਕਿ ਸਿਵਾਏ ਸਾਨੂੰ ਇੰਟਰਨੈਸ਼ਨਲ ਪਲੇਟਫਾਰਮ ਤੋਂ ਕਿਤੇ ਕੋਈ ਇਨਸਾਫ ਮਿਲਣ ਦੀ ਆਸ ਨਹੀਂ ਹੈ।
ਸਿਮਰਨ ਜੀ, ਭਿਉਰਾ ਜੀ ਤੇ ਹਵਾਰਾ ਨੇ ਇੱਕ ਸਟੇਟਮੈਂਟ ਜਿਹੜੀ ਇਹ ਦਿੱਤੀ ਆ, ਉਹਦਾ ਮਤਲਬ ਇਹ ਸਮਝੀਏ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੁਣ ਇਸ ਸਰਕਾਰ ਤੋਂ ਕਰਨਾ ਜਾਇਜ਼ ਨਹੀਂ ਹੈ, ਜਾਂ ਇਹ ਡਿਫਰੈਂਸ ਆਫ ਓਪੀਨੀਅਨ ਹੈ ਬਾਕੀਆਂ ਨਾਲੋਂ, ਮੋਰਚੇ ਨਾਲੋਂ?
ਆਹ ਦੇਖੋ, ਮੋਰਚੇ ਨੇ ਤੇ ਸਾਨੂੰ ਪੁੱਛਿਆ ਨਹੀਂ ਹੈਗਾ ਜੀ ਜਦੋਂ ਮੋਰਚਾ ਲਾਇਆ। ਸਾਡਾ ਡੇ ਵਨ ਪਿਛਲੇ ਲੰਬੇ ਸਮੇਂ ਤੋਂ ਇੱਕ ਹੀ ਸਟੈਂਡ ਸਪਸ਼ਟ ਹੈਗਾ, ਜਿਵੇਂ ਸਟੇਟ ਨੇ ਕਸ਼ਮੀਰੀਆਂ ਨੂੰ ਅਪਰੋਚ ਕੀਤਾ ਹੈ, ਟੇਬਲ ਤੇ ਬੈਠੇ ਨੇ, ਜਿਵੇਂ ਉਹ ਨਾਗਾਲੈਂਡ ਨਾਲ ਇੰਡੋ ਨਾਗਾ ਪੈਕਟ ਕੀਤਾ ਹੈ, ਜਿਵੇਂ ਤ੍ਰਿਪੁਰਾ 'ਚ ਗਏ ਨੇ, ਅਸਮ 'ਚ ਗਏ ਨੇ, ਸਾਨੂੰ ਤਾਂ ਸਟੇਟ ਨੇ ਅਜੇ ਕਾਲ ਹੀ ਨਹੀਂ ਕੀਤਾ ਵੀ ਅਸੀਂ ਤੁਹਾਡੇ ਨਾਲ ਬੈਠਣਾ ਕਿ ਨਹੀਂ ਬੈਠਣਾ। ਤੇ ਇਹ ਜਿਹੜੇ ਬੈਠੇ ਨੇ ਲੋਕ, ਮਤਲਬ ਇਹ ਇਸ ਸਿੰਪਥੀ ਦੇ ਵਿੱਚ ਨੇ, ਸਟੇਟ ਦੇ ਟਰੈਪ ਵਿੱਚ ਨੇ ਕਿ ਪਤਾ ਨਹੀਂ ਇਹਨਾਂ ਨੇ ਸਾਡਾ ਕੀ ਸਵਾਰ ਦੇਣਾ। ਪਰ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜਾ ਪੁਰਾਤਨ ਸਿੱਖ ਇਤਿਹਾਸ ਹੈ, ਉਹਦੇ ਵਿੱਚ ਅਸੀਂ ਜਗੀਰਾਂ ਨੂੰ, ਨਵਾਬੀਆਂ ਨੂੰ ਲੱਤ ਮਾਰੀ ਹੈ ਔਰ ਇਹਨਾਂ ਸਿੱਖਾਂ ਨੂੰ ਕਹਿਣਾ ਚਾਹੁੰਦੇ ਹਾਂ, ਖਾਲਸਾ ਪੰਥ ਤੁਹਾਨੂੰ ਹਰ ਚੀਜ਼, ਇੱਜ਼ਤ, ਮਾਨ, ਰਾਜਨੀਤਿਕ ਤਾਕਤ ਨਾਲ ਮਾਲਾਮਾਲ ਕਰ ਦੂਗੇ। ਤੁਸੀਂ ਠੋਕਰ ਮਾਰ ਦਿਓ ਦਿੱਲੀ ਚੋਂ, ਜਿਹੜੀਆਂ ਇਹ ਨਿੱਕੀਆਂ ਨਿੱਕੀਆਂ ਚੇਅਰਮੈਨੀਆਂ ਨੇ, ਇਹਦੇ ਵਿੱਚ ਨਾ ਜਿਓ।
ਨਹੀਂ, ਕਹਿਣ ਦਾ ਮਕਸਦ ਇਹ ਹੈ, ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸੰਸਥਾਵਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਪਰਾਲੇ ਕਰ ਰਹੀਆਂ ਨੇ, ਤੇ ਇਹਦਾ ਮਤਲਬ ਇਹ ਹੁਣ ਇਹਦੀ ਲੋੜ ਨਹੀਂ ਹੈ। ਉਹ ਕਲੀਅਰ ਕਹਿ ਰਹੇ ਆ ਕਿ ਹੁਣ ਤਾਂ ਅਸੀਂ ਆਜ਼ਾਦ ਹੋ ਕੇ ਹੀ ਆਜ਼ਾਦ ਹੋਵਾਂਗੇ।
ਨਹੀਂ ਜੀ, ਸਾਡਾ ਸਟੈਂਡ ਡੇ ਵਨ ਸਪਸ਼ਟ ਹੈਗਾ। ਨਾ ਤਾਂ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਹੈ ਕਿ ਤੁਸੀਂ ਇਸ ਕਿਸਮ ਦੀ ਲੜਾਈ ਲੜੋ, ਤੇ ਸ਼੍ਰੋਮਣੀ ਕਮੇਟੀ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜੇ ਉਹ ਸਾਡੀ ਕੌਜ਼ ਨਾਲ ਸਹਿਮਤ ਨੇ, ਫਿਰ ਸਾਡੇ ਨਾਲ ਖੜੇ ਹੋਣ। ਜੇ ਉਹ ਸਾਡੀ ਕੌਜ਼ ਨਾਲ ਹੀ ਸਹਿਮਤ ਨਹੀਂ ਹੈ, ਫਿਰ ਸਾਨੂੰ ਇਹਨਾਂ ਦੀ ਕਿਸੇ ਕਿਸਮ ਦੀ ਮਦਦ ਦੀ ਲੋੜ ਨਹੀਂ ਹੈਗੀ।
ਵਕੀਲ ਸਾਹਿਬ, ਜਿੱਥੋਂ ਤੱਕ ਨਵੇਂ ਕਾਨੂੰਨ ਜਿਹੜੇ ਆਏ ਨੇ, ਹੁਣ ਬਣਾਏ ਨੇ ਗਵਰਨਮੈਂਟ ਨੇ, ਉਹਦੇ ਵਿੱਚ ਬੜੇ ਹੀ ਉਹਨਾਂ ਨੇ ਸਖਤੀ ਦੇ ਨਾਲ ਜਿਹੜਾ ਖਾਸ ਕਰਕੇ ਅੱਤਵਾਦੀ ਸ਼ਬਦ ਜਿਹੜਾ ਯੂਜ਼ ਕੀਤਾ ਹੈ ਐਕਸਟ੍ਰੀਮਿਸਟ ਲਈ ਜਾਂ ਟੈਰਰਿਸਟ ਵਰਡ ਜਿਹੜਾ ਯੂਜ਼ ਕੀਤਾ ਹੈ, ਉਹਨਾਂ ਲਈ ਵੱਖ ਜਿਹੇ ਕਾਨੂੰਨ ਉਹਨਾਂ ਨੇ ਕਾਫੀ ਸਖਤੀ ਦਿਖਾਈ ਹੈ। ਉਸ ਦੇ ਬਾਵਜੂਦ ਲੱਗਦਾ ਨਹੀਂ ਕਿ ਤੁਹਾਡੀਆਂ ਸਾਰੀਆਂ ਮੁਹਿੰਮਾਂ ਨੂੰ ਵੀ ਥੋੜ੍ਹੀ ਜਿਹੀ ਮਤਲਬ ਕਿ ਸੱਟ ਲੱਗਣ ਵਾਲੀ ਹੈ ਜਾਂ ਔਖਾ ਹੋਏਗਾ ਥੋੜ੍ਹਾ ਜਿਹਾ ਜਿਸ ਕੰਮ ਨੂੰ ਲੈ ਕੇ ਤੁਰੇ ਹੋਏ ਹੋ?
ਦੇਖੋ, ਇਹ ਹੁਣ ਜਿਹੜੀ ਨੇਸ਼ਨ ਹੈ, ਤੁਸੀਂ ਦੇਖੋ, ਇਹਨਾਂ ਨੇ ਇੰਡੀਆ ਦਾ ਨਾਮ ਬਦਲ ਦਿੱਤਾ ਹੈ, ਕਨਸਟੀਟਿਊਸ਼ਨ ਬਦਲ ਗਿਆ ਹੈ, ਇਨਡਾਇਰੈਕਟਲੀ ਇਹ ਹਿੰਦੂ ਨੇਸ਼ਨ 'ਚ ਕਨਵਰਟ ਹੋਣ ਜਾ ਰਿਹਾ ਹੈ। ਤੇ ਸਾਡੇ ਨਾਲ ਤਾਂ ਸ਼ੁਰੂ ਤੋਂ ਧੱਕਾ ਹੈ। ਜਦੋਂ ਟਾਡਾ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆ ਸੀ, ਤੇ ਇਹ ਪਹਿਲਾ ਡਰਕੋਨੀਅਨ ਲਾਅ ਹੈ ਜਿਹੜਾ ਅੱਠ ਮਿੰਟ 'ਚ ਪਾਸ ਹੋ ਗਿਆ ਸੀ, ਜਦੋਂ ਇੱਕ ਮੈਂਬਰ ਨੇ ਕਿਹਾ ਸੀ ਕਿ ਇਕੱਲਾ ਸਿੱਖਾਂ ਤੇ ਲਾਗੂ ਹੋਣਾ, ਤੁਹਾਨੂੰ ਬਹਿਸ ਦੀ ਲੋੜ ਨਹੀਂ ਹੈਗੀ। ਤੇ ਸੋ ਇਹੋ ਜਿਹੇ ਲਾਅ ਤੇ ਜਦੋਂ ਤੱਕ ਤੁਸੀਂ ਹੈਗੇ ਹੋ, ਤੁਹਾਨੂੰ ਲੜਨਾ ਹੀ ਪਊਗਾ।
ਐਨਐਸਏ ਦੇ ਕੇਸਾਂ ਦੇ ਉੱਤੇ ਵੀ ਤਾਂ ਪ੍ਰਭਾਵ ਪਏਗਾ, ਜਿਸ ਤਰ੍ਹਾਂ ਦੇ ਨਾਲ Amit Shah ਉਹਨਾਂ ਦਾ ਬਿਆਨ ਰਿਹਾ, ਅੰਮ੍ਰਿਤਪਾਲ ਉਹਨਾਂ ਦੇ ਕੇਸਾਂ ਦੇ ਉੱਤੇ ਪ੍ਰਭਾਵ ਮੰਨਦੇ ਹੋ ਕਿ ਉਹਨਾਂ ਦੀ ਮਾਫੀ ਵੱਲ ਵਧਾਇਆ ਜਾਊਗਾ ਪਹਿਲਾਂ?
ਦੇਖੋ, ਐਨਐਸਏ ਦੇ ਵਿੱਚ ਤਾਂ ਇੱਕ ਸਾਲ ਦੀ ਮੈਕਸਿਮਮ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ, ਤਾਂ ਉਹਨਾਂ ਦੀ ਪੂਰੀ ਹੋਣ ਜਾ ਰਹੀ ਹੈ। ਸੋ ਉਹਨਾਂ ਕੇਸਾਂ 'ਚ ਇਹ ਜ਼ਰੂਰ ਹੈ ਕਿ ਬੈਂਚਸ ਨੇ, ਕਿਉਂਕਿ ਮੈਂ ਉਹਨਾਂ 'ਚ ਦੋ ਬੰਦਿਆਂ ਦਾ ਵਕੀਲ ਹਾਂ, ਦਲਜੀਤ ਸਿੰਘ ਕਲਸੀ ਤੇ ਗੌਰਵ ਔਜਲਾ ਦਾ, ਦਸ ਮਹੀਨੇ, ਸਾਢੇ ਨੌ ਮਹੀਨੇ ਹੋ ਗਏ ਨੇ, ਸੁਣਵਾਈ ਦੀ ਬਜਾਏ ਤਰੀਕ ਤੇ ਤਰੀਕ ਪਈ ਜਾ ਰਹੀ ਹੈ। ਤੇ ਜੇ ਬਾਰਾਂ ਮਹੀਨਿਆਂ ਦੇ ਵਿੱਚੋਂ ਤੁਸੀਂ ਦਸ ਮਹੀਨੇ ਉਹਨੂੰ ਅਠਾਰਾਂ ਜਨਵਰੀ ਤਰੀਕ ਹੈ, ਜੇਲ੍ਹ 'ਚ ਹੀ ਕੱਟ ਦੇਣੇ ਨੇ, ਤੇ ਫਿਰ ਤੁਹਾਡਾ ਸਪੀਡੀ ਟ੍ਰਾਇਲ ਕਿੱਥੇ ਗਿਆ? ਇੱਕ ਪਾਸੇ ਤੇ ਸਟੇਟ ਕਹਿੰਦੀ ਹੈ ਕਿ ਆਰਟੀਕਲ ਇੱਕੀ ਫੰਡਾਮੈਂਟਲ ਰਾਈਟ ਹੈ, ਤੇ ਸਪੀਡੀ ਟ੍ਰਾਇਲ ਜਿਹੜਾ ਵਾ ਆਰਟੀਕਲ ਇੱਕੀ ਦਾ ਪਾਰਟ ਹੈਗਾ। ਉਹ ਅਸੀਂ ਮਹਿਸੂਸ ਕਰਦੇ ਹਾਂ ਵੀ ਨੋਇੰਗਲੀ ਜਿਹੜੇ ਸਾਡੇ ਡੈਮੋਕ੍ਰੈਟਿਕ ਰਾਈਟਸ ਨੇ, ਉਹਨਾਂ ਨੂੰ ਇਹ ਸੁਣ ਨਹੀਂ ਰਹੇ ਹੈਗੇ। ਹੁਣ ਦੇਖੋ, ਕੁਲਭੂਸ਼ਣ ਦੇ ਕੇਸ ਵਿੱਚ ਤੇ ਇਹ ਜਿਹੜੇ ਆ ਹੁਣ ਅੱਠ ਇਹਨਾਂ ਨੇ ਆਪਦੇ ਰਿਲੀਜ਼ ਕਰਾਏ ਨੇ ਨੇਵੀ ਵਾਲੇ ਕਤਰ ਚੋਂ, ਉੱਥੇ ਤੇ ਕਹਿੰਦੇ ਨੇ ਕਿ ਵਿਆਨਾ ਕਾਨਫਰੰਸ ਔਰ ਵਿਆਨਾ ਟ੍ਰੀਟੀ ਦੀ ਵਾਇਓਲੇਸ਼ਨ ਹੋ ਰਹੀ ਹੈ। ਤੇ ਜਦੋਂ ਭਾਈ Jagtar Singh Tara ਨੂੰ ਥਾਈਲੈਂਡ ਚੋਂ ਲੈ ਕੇ ਆਏ ਨੇ, ਉਹਨੂੰ ਇੰਟਰਪੋਲ ਨੇ ਅਰੈਸਟ ਕੀਤਾ ਹੈ ਔਰ ਤੇ ਵਿਆਨਾ ਟ੍ਰੀਟੀ ਵੀ ਲਾਗੂ ਹੁੰਦੀ ਹੈ। ਡਿਸਪਾਈਟ ਆਲ ਅਜੇ ਤੱਕ ਉਹਦਾ ਇਲਾਜ ਨਹੀਂ ਕਰਾ ਰਹੇ ਜੇਲ੍ਹ ਵਿੱਚ।
ਤੇ ਇਹ ਅਸੀਂ ਇਹ ਪੱਖ ਨੰਗਾ ਕਰਨਾ ਚਾਹੁੰਦੇ ਹਾਂ ਕਿ ਤੁਹਾਡੇ ਡਬਲ ਸਟੈਂਡਰਡ ਹੋ ਗਏ ਨੇ। ਕਤਰ ਦੇ ਵਿੱਚ ਤੁਸੀਂ ਫਾਂਸੀ ਦੇ ਵਿਰੋਧ ਵਿੱਚ ਹੋ, ਪਾਕਿਸਤਾਨ 'ਚ ਤੁਸੀਂ ਫਾਂਸੀ ਦਾ ਵਿਰੋਧ ਕਰਦੇ ਹੋ, ਇੱਥੇ ਜਿਹੜੇ ਪੈਂਤੀ ਪੈਂਤੀ ਸਾਲ ਦੇ ਤੁਹਾਡੇ ਜੇਲ੍ਹਾਂ 'ਚ ਨਜ਼ਰਬੰਦ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਕਿ ਅਸੀਂ ਫਾਹੇ ਟੰਗ ਦੇਣਾ। ਇਹ ਫਿਰ ਇਹ ਡਬਲ ਸਟੈਂਡਰਡਸ ਕਿਉਂ ਹੈਗੇ ਨੇ ਤੁਹਾਡੇ?
ਹੁਣ ਕਰ ਫੋਟੋ ਇਹਦੀ।